ਸਤਿ ਸ਼੍ਰੀ ਅਕਾਲ ਜੀ। ਕੀ ਅਸੀਂ ਤੇਰੇ ਨੌਕਰ ਲੱਗੇ ਆਂ, ਜਿਹੜਾ ਤੂੰ ਸਾਰਾ ਦਿਨ ਆਪਣੇ ਕੰਮ ਸਾਡੇ ਕੋਲੋਂ ਕਰਵਾਉਂਦੀ ਰਹਿੰਦੀ ਆ? ਇਹ ਸੁਣ ਕੇ ਤਾਂ ਮਨਪ੍ਰੀਤ ਗੁੱਸੇ ਵਿੱਚ ਅੱਗ ਬਬੂਲਾ ਹੋ ਗਈ। ਮੈਂ ਆਪਣਾ ਕੰਮ ਕਿਹਨੂੰ ਕਿਹਾ ਆ? ਕਿਹਨੇ ਕਿਹਾ ਆ ਕਿ ਇਹ ਸਾਰੇ ਮੇਰੇ ਕੰਮ ਆ? ਕੀ ਤੁਸੀਂ ਮੈਨੂੰ ਖਰੀਦ ਕੇ ਲਿਆਏ ਹੋ? ਆਪਣੀ ਇਹ ਕੁੜੀ ਜਿਹੜੀ ਹਰ ਮਹੀਨੇ 15-15 ਦਿਨ ਇੱਥੇ ਆ ਕੇ ਬੈਠੀ ਰਹਿੰਦੀ ਆ, ਉਦੋਂ ਤੁਹਾਡਾ ਰਾਸ਼ਨ ਮੁਫਤ ਦਾ ਹੁੰਦਾ ਆ, ਪਰ ਹੁਣ ਮੇਰਾ ਭਰਾ 3 ਦਿਨ ਰਹਿਣ ਆ ਗਿਆ ਤਾਂ ਤੁਹਾਨੂੰ ਘਰ ਧਰਮਸ਼ਾਲਾ ਲੱਗਣ ਲੱਗੀ। ਕੀ ਇੱਕ ਭਰਾ ਆਪਣੀ ਭੈਣ ਦੇ ਘਰ ਆ ਕੇ ਨਹੀਂ ਰਹਿ ਸਕਦਾ? ਜਦ ਤੁਹਾਨੂੰ ਮੇਰੇ ਭਰਾ ਦਾ ਆਉਣਾ ਬਰਦਾਸ਼ਤ ਨਹੀਂ, ਤਾਂ ਮੈਨੂੰ ਵੀ ਆਪਣੇ ਪਤੀ ਦੀ ਭੈਣ ਦਾ ਇੱਥੇ ਆਉਣਾ ਬਰਦਾਸ਼ਤ ਨਹੀਂ। ਇਸ ਲਈ ਜਦ ਤੱਕ ਤੁਹਾਡੀ ਕੁੜੀ ਇੱਥੇ ਰਹੂਗੀ, ਮੈਂ ਵੀ ਇੱਥੇ ਨਹੀਂ ਰਹਿਣਾ। ਤੇਰੀ ਕੁੜੀ ਇੱਥੇ ਆ ਕੇ ਆਰਾਮ ਕਰਨਾ ਚਾਹੁੰਦੀ ਆ ਨਾ, ਤਾਂ ਇਹਨੂੰ ਕਹਿ ਦੇ ਕਿ ਆਪਣੇ ਨਾਲ ਇੱਕ ਨੌਕਰ ਲੈ ਕੇ ਆਇਆ ਕਰੇ। ਇੱਥੇ ਕੋਈ ਇਹਦਾ ਨੌਕਰ ਨਹੀਂ ਆ। ਤਾਂ ਹਰਜਿੰਦਰ ਕੌਰ ਨੇ ਗੁੱਸੇ 'ਚ ਆਪਣੇ ਮੁੰਡੇ ਬਿਕਰਮ ਵੱਲ ਵੇਖਿਆ, ਤੂੰ ਇੱਥੇ ਖੜਾ ਕੀ ਵੇਖਦਾ ਆ? ਇਹਦੀ ਜ਼ੁਬਾਨ ਬੰਦ ਕਿਉਂ ਨਹੀਂ ਕਰਵਾਉਂਦਾ? ਤਾਂ ਮਨਪ੍ਰੀਤ ਨੇ ਗੁੱਸੇ 'ਚ ਆਪਣੀ ਸੱਸ ਨੂੰ ਕਿਹਾ, ਇਹ ਮੇਰੀ ਜ਼ੁਬਾਨ ਭਲਾ ਕਿਉਂ ਬੰਦ ਕਰੂਗਾ? ਉਸ ਤੋਂ ਬਾਅਦ ਜੋ ਮਨਪ੍ਰੀਤ ਨੇ ਕੀਤਾ, ਉਹਨੂੰ ਵੇਖ ਕੇ ਤਾਂ ਸੱਸ ਤੇ ਨਨਾਣ ਦੇ ਹੋਸ਼ ਉੱਡ ਗਏ। ਮਨਪ੍ਰੀਤ ਕਾਫੀ ਦੇਰ ਦੀ ਫੋਨ ਤੇ ਗੱਲ ਕਰਦੀ ਸੀ। ਇਹ ਗੱਲ ਸੱਸ ਨੂੰ ਖਟਕ ਰਹੀ ਸੀ, ਪਤਾ ਨਹੀਂ ਕਿਹਦੇ ਨਾਲ ਇਹ ਇੰਨੇ ਚਿਰ ਦੀਆਂ ਗੱਲਾਂ ਕਰਦੀ ਆ, ਸਾਨੂੰ ਤਾਂ ਕੁਝ ਦੱਸਦੀ ਨਹੀਂ, ਲੁਕ ਲੁਕ ਕੇ ਬਸ ਗੱਲਾਂ ਕਰਦੀ ਰਹਿੰਦੀ ਆ। ਇਹਦਾ ਤਾਂ ਮਾਂ ਪਿਓ ਵੀ ਇਹੋ ਜਿਹਾ ਆ, ਫੋਨ ਕਰਕੇ ਪਤਾ ਨਹੀਂ ਕਿਹੜੀ ਪੱਟੀ ਪੜ੍ਹਾਉਂਦੇ ਰਹਿੰਦੇ ਇਹਨੂੰ। ਬਾਹਰ ਬਹਿ ਕੇ ਹਰਜਿੰਦਰ ਕੌਰ ਬੁੜਬੁੜਾ ਰਹੀ ਸੀ, ਵਾਰ-ਵਾਰ ਮਨਪ੍ਰੀਤ ਦੇ ਕਮਰੇ ਵੱਲ ਵੇਖ ਰਹੀ ਸੀ। ਉਦੋਂ ਹੀ ਉਹਨਾਂ ਦਾ ਮੁੰਡਾ ਬਿਕਰਮ ਸੈਰ ਕਰਕੇ ਵਾਪਸ ਆਇਆ ਤਾਂ ਹਰਜਿੰਦਰ ਕੌਰ ਨੇ ਉਹਨੂੰ ਵੇਖਦੇ ਹੀ ਕਿਹਾ, ਸਵੇਰੇ ਸਵੇਰੇ ਫੋਨ ਤੇ ਲੱਗੀ ਆ, ਮੈਂ ਕਦੋਂ ਦੀ ਵੇਖਦੀ ਆ ਇਹਨੂੰ, ਸਾਰਾ ਕੰਮ ਪਿਆ ਹਜੇ ਕਰਨ ਵਾਲਾ, ਜੇ ਫੋਨ ਤੇ ਗੱਲ ਕਰਦੀ ਰਹੂ ਤਾਂ ਕੰਮ ਕੌਣ ਕਰੂ? ਆਪਣੀ ਮਾਂ ਦੀ ਗੱਲ ਸੁਣ ਕੇ ਬਿਕਰਮ ਸਿੱਧਾ ਆਪਣੇ ਕਮਰੇ 'ਚ ਆ ਗਿਆ ਤੇ ਬੈੱਡ ਤੇ ਬਹਿ ਗਿਆ, ਜਦ ਕਿ ਮਨਪ੍ਰੀਤ ਕਮਰੇ 'ਚ ਇੱਧਰ ਉੱਧਰ ਤੁਰ ਤੁਰ ਕੇ ਫੋਨ ਤੇ ਗੱਲ ਕਰ ਰਹੀ ਸੀ। ਥੋੜ੍ਹੀ ਦੇਰ ਬਾਅਦ ਫੋਨ ਕੱਟ ਕੇ ਮਨਪ੍ਰੀਤ ਨੇ ਬਿਕਰਮ ਨੂੰ ਕਿਹਾ ਕਿ ਬਿਕਰਮ, ਮੇਰੇ ਭਰਾ ਦੇ ਪੇਪਰ ਆ ਤੇ ਉਹਦਾ ਸੈਂਟਰ ਇੱਥੇ ਆ, ਉਹਦੇ 2 ਪੇਪਰ ਆ ਜਿਹਦੇ ਲਈ ਉਹ ਇੱਥੇ ਆਉਣ ਨੂੰ ਕਹਿੰਦਾ ਆ। ਇਹ ਸੁਣ ਕੇ ਬਿਕਰਮ ਨੇ ਕਿਹਾ ਕਿ ਤਾਂ ਫਿਰ ਕੀ ਹੋਇਆ, ਕਿੰਨੇ ਦਿਨ ਰਹੂਗਾ ਉਹ? ਤਾਂ ਮਨਪ੍ਰੀਤ ਨੇ ਕਿਹਾ ਕਿ 3 ਦਿਨ ਰਹੂਗਾ ਤੇ ਪੇਪਰਾਂ ਤੋਂ ਬਾਅਦ ਘਰ ਚਲਾ ਜਾਊਗਾ। ਤਾਂ ਬਿਕਰਮ ਨੇ ਕਿਹਾ ਕਿ ਕੋਈ ਗੱਲ ਨਹੀਂ, 3 ਦਿਨਾਂ ਦੀ ਗੱਲ ਆ। ਤਾਂ ਮਨਪ੍ਰੀਤ ਇਹ ਸੁਣ ਕੇ ਖੁਸ਼ ਹੋ ਗਈ, ਪਰ ਬਿਕਰਮ ਨੂੰ ਕਹਿਣ ਲੱਗੀ, ਬਿਕਰਮ, ਪਰ ਤੂੰ ਤਾਂ ਮੰਮੀ ਨੂੰ ਜਾਣਦਾ ਆ, ਉਹਨਾਂ ਨੂੰ ਇਹ ਗੱਲ ਚੰਗੀ ਨਹੀਂ ਲੱਗਣੀ। ਤਾਂ ਬਿਕਰਮ ਬੋਲਿਆ, ਤੂੰ ਉਹਨਾਂ ਨੂੰ ਨਾ ਕੁਝ ਦੱਸੀ, ਅਚਾਨਕ ਆਊਗਾ ਤਾਂ ਕੁਝ ਨਹੀਂ ਬੋਲੂਗੀ। ਉਹ ਇਹ ਸੁਣ ਕੇ ਮਨਪ੍ਰੀਤ ਚੁੱਪ ਹੋ ਗਈ, ਕਿਉਂਕਿ ਆਪਣੇ ਭਰਾ ਨੂੰ ਵੀ ਮਨਾ ਨਹੀਂ ਕਰ ਸਕਦੀ ਸੀ। 2 ਦਿਨਾਂ ਬਾਅਦ ਹਰਜਿੰਦਰ ਕੌਰ ਆਰਾਮ ਨਾਲ ਬਹਿ ਕੇ ਵਿਹੜੇ 'ਚ ਚਾਹ ਪੀਂਦੀ ਸੀ। ਉਦੋਂ ਹੀ ਦਰਵਾਜ਼ਾ ਖੜਕਿਆ ਤਾਂ ਮਨਪ੍ਰੀਤ ਛੇਤੀ ਨਾਲ ਦਰਵਾਜ਼ਾ ਖੋਲ੍ਹਣ ਗਈ। ਇਹ ਵੇਖ ਕੇ ਹਰਜਿੰਦਰ ਕੌਰ ਕਹਿਣ ਲੱਗੀ, ਇਹੋ ਜਿਹਾ ਕਿਹੜਾ ਪ੍ਰਾਹੁਣਾ ਆ ਗਿਆ ਜਿਹੜਾ ਤੂੰ ਭੱਜ ਕੇ ਦਰਵਾਜ਼ਾ ਖੋਲ੍ਹਣ ਗਈ ਆ? ਉਹਦੀਆਂ ਨਜ਼ਰਾਂ ਬਾਹਰ ਦਰਵਾਜ਼ੇ ਵੱਲ ਹੀ ਲੱਗੀਆਂ ਹੋਈਆਂ ਸੀ।
ਜਦੋਂ ਉਹਨੇ ਮਨਪ੍ਰੀਤ ਦੇ ਨਾਲ ਉਹਦੇ ਭਰਾ ਨੂੰ ਅੰਦਰ ਵੜਦਿਆਂ ਵੇਖਿਆ ਤਾਂ ਉਹਦਾ ਮੂੰਹ ਬਣ ਗਿਆ। ਮਨਪ੍ਰੀਤ ਦਾ ਭਰਾ ਸਭ ਤੋਂ ਪਹਿਲਾਂ ਆ ਕੇ ਆਪਣੀ ਭੈਣ ਦੀ ਸੱਸ ਨੂੰ ਮਿਲਿਆ, ਉਹਨਾਂ ਦਾ ਹਾਲ ਚਾਲ ਪੁੱਛਿਆ ਤਾਂ ਅੱਗੋਂ ਹਰਜਿੰਦਰ ਕੌਰ ਕਹਿਣ ਲੱਗੀ, "ਤੂੰ ਤਾਂ ਅਚਾਨਕ ਹੀ ਆ ਗਿਆ, ਦੱਸਿਆ ਵੀ ਨਹੀਂ ਕੁਝ ਕਿ ਆਉਣਾ ਆ। ਅੱਛਾ, ਆਪਣੀ ਭੈਣ ਨੂੰ ਦੱਸਿਆ ਹੋਣਾ ਤੂੰ।" ਇਹ ਸੁਣ ਕੇ ਮਨਪ੍ਰੀਤ ਦਾ ਭਰਾ ਚੁੱਪ ਹੋ ਗਿਆ। ਤਾਂ ਮਨਪ੍ਰੀਤ ਨੇ ਕਿਹਾ ਕਿ ਮੰਮੀ ਜੀ, ਇਹਦੇ ਪੇਪਰ ਆ ਤੇ ਸੈਂਟਰ ਇੱਥੇ ਆ, 3 ਦਿਨਾਂ 'ਚ 2 ਪੇਪਰ ਦੇਣੇ ਆ, ਇਸ ਲਈ 3 ਦਿਨ ਇੱਥੇ ਹੀ ਰਹੂਗਾ ਹੁਣ ਇਹ। ਇਹ ਸੁਣ ਕੇ ਹਰਜਿੰਦਰ ਕੌਰ ਨੇ ਕੋਈ ਜਵਾਬ ਨਾ ਦਿੱਤਾ। ਤਾਂ ਮਨਪ੍ਰੀਤ ਨੇ ਕਿਹਾ ਕਿ ਚੱਲ ਮੈਂ ਤੈਨੂੰ ਤੇਰਾ ਕਮਰਾ ਵਿਖਾ ਦਿੰਨੀ ਆ, ਤੂੰ 3 ਦਿਨ ਉੱਥੇ ਹੀ ਰਹਿ ਲਈਂ। ਇਹ ਸੁਣ ਕੇ ਹਰਜਿੰਦਰ ਕੌਰ ਦੇ ਮੂੰਹ ਤੇ ਗੁੱਸਾ ਸਾਫ਼ ਦਿਖਾਈ ਦੇ ਰਿਹਾ ਸੀ। ਜਿਵੇਂ ਹੀ ਮਨਪ੍ਰੀਤ ਆਪਣੇ ਭਰਾ ਨੂੰ ਕਮਰੇ 'ਚ ਛੱਡ ਕੇ ਵਾਪਸ ਆਈ ਤਾਂ ਹਰਜਿੰਦਰ ਕੌਰ ਗੁੱਸੇ ਵਿੱਚ ਬੋਲੀ, "ਬਹੂ, ਮੇਰਾ ਘਰ ਕੋਈ ਧਰਮਸ਼ਾਲਾ ਨਹੀਂ ਆ, ਕਿਹਨੂੰ ਪੁੱਛ ਕੇ ਤੂੰ ਆਪਣੇ ਭਰਾ ਨੂੰ ਇੱਥੇ ਸੱਦਿਆ ਆ?" ਮਨਪ੍ਰੀਤ ਪਹਿਲਾਂ ਤਾਂ ਡਰ ਗਈ ਕਿ ਪਤਾ ਨਹੀਂ ਹੁਣ ਸੱਸ ਕੀ ਕਹੂਗੀ, ਹੁਣ ਤਾਂ ਇਹਨੇ ਆਪ ਹੀ ਪੁੱਛ ਲਿਆ ਆ। ਤਾਂ ਹਿੰਮਤ ਜਿਹੀ ਕਰਕੇ ਮਨਪ੍ਰੀਤ ਨੇ ਕਿਹਾ ਕਿ ਮੰਮੀ ਜੀ, ਮੈਂ ਵਿਕਰਮ ਨੂੰ ਦੱਸਿਆ ਸੀ, ਉਹਨਾਂ ਨੇ ਹੀ ਕਿਹਾ ਸੀ ਕਿ ਬੁਲਾ ਲਾ ਆਪਣੇ ਭਰਾ ਨੂੰ ਇੱਥੇ। ਇਹ ਸੁਣ ਕੇ ਹਰਜਿੰਦਰ ਕੌਰ ਅੱਖਾਂ ਕੱਢ ਕੇ ਦੰਦ ਪੀਚਦੀ ਹੋਈ ਕਹਿਣ ਲੱਗੀ, "ਵਿਕਰਮ ਮਾਲਕ ਨਹੀਂ ਆ ਮੇਰੇ ਘਰ ਦਾ, ਉਹਦੇ ਕਹਿਣ ਨਾਲ ਕੀ ਹੁੰਦਾ ਆ? ਉਹ ਤਾਂ ਆਪ ਮੈਨੂੰ ਹਰ ਗੱਲ ਪੁੱਛ-ਪੁੱਛ ਕੇ ਕਰਦਾ ਆ, ਤਾਂ ਉਹ ਇਜਾਜ਼ਤ ਦੇਣ ਵਾਲਾ ਕੌਣ ਹੁੰਦਾ ਆ ਭਲਾ? ਮੇਰੇ ਘਰ ਆਪਣੇ ਪੇਕਿਆਂ ਤੋਂ ਕਿਸੇ ਨੂੰ ਸੱਦਣ ਦੀ ਲੋੜ ਨਹੀਂ। ਜੇ 3 ਦਿਨ ਰਹਿਣਾ ਹੀ ਆ ਤਾਂ ਹੋਰ ਕਿਤੇ ਚਲਾ ਜਾਂਦਾ, ਇੱਥੇ ਮੁਫਤ ਦਾ ਖਾਣ ਆ ਗਿਆ।" ਇਹ ਸੁਣ ਕੇ ਮਨਪ੍ਰੀਤ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਹਨੇ ਹੌਲੀ ਜਿਹੀ ਆਪਣੀ ਸੱਸ ਨੂੰ ਕਿਹਾ, "ਮੰਮੀ ਜੀ, ਜਰਾ ਹੌਲੀ ਬੋਲੋ, ਉਹਨੇ ਸੁਣਿਆ ਤਾਂ ਉਹਨੂੰ ਬੁਰਾ ਲੱਗੂਗਾ।" ਤਾਂ ਹਰਜਿੰਦਰ ਕੌਰ ਬੋਲੀ, "ਸੁਣ ਲਵੇ, ਮੈਂ ਕੀ ਕਰਾਂ? ਇਹ ਮੇਰਾ ਘਰ ਆ, ਉਹਦਾ ਨਹੀਂ। ਲੱਗਦਾ ਬੁਰਾ ਤੇ ਲੱਗੀ ਜਾਵੇ ਤੇ ਚਲਿਆ ਜਾਵੇ ਕਿਤੇ ਹੋਰ।" ਮਨਪ੍ਰੀਤ ਵਿਚਾਰੀ ਆਪਣੇ ਅੱਥਰੂ ਪੂੰਝਦੀ ਹੋਈ ਰਸੋਈ 'ਚ ਚਲੀ ਗਈ ਤੇ ਆਪਣੇ ਭਰਾ ਲਈ ਚਾਹ ਬਣਾਉਣ ਲੱਗੀ। ਚਾਹ ਬਣਾਉਂਦੇ ਬਣਾਉਂਦੇ ਉਹਨੇ ਵਿਕਰਮ ਨੂੰ ਫੋਨ ਕਰਕੇ ਕਿਹਾ ਕਿ ਵਿਕਰਮ, ਤੁਸੀਂ ਮੰਮੀ ਨੂੰ ਦੱਸਣ ਤੋਂ ਮਨਾ ਕੀਤਾ ਸੀ ਨਾ, ਹੁਣ ਵੇਖੋ ਕੀ ਹੋ ਰਿਹਾ ਆ। ਮੰਮੀ ਜੀ ਗੁੱਸੇ 'ਚ ਬੈਠੀ ਆ, ਉਹਦਾ ਵੱਸ ਚੱਲੇ ਤਾਂ ਉਹ ਮੇਰੇ ਭਰਾ ਨੂੰ ਹੁਣੇ ਹੀ ਘਰੋਂ ਕੱਢ ਦੇ। ਇਹ ਕਹਿੰਦੇ ਕਹਿੰਦੇ ਮਨਪ੍ਰੀਤ ਫੋਨ ਤੇ ਹੀ ਰੋਣ ਲੱਗੀ। ਤਾਂ ਵਿਕਰਮ ਨੇ ਉਹਨੂੰ ਸਮਝਾਉਂਦੇ ਹੋਏ ਕਿਹਾ ਕਿ ਤੂੰ ਚਿੰਤਾ ਨਾ ਕਰ, ਮੈਂ ਘਰ ਆ ਕੇ ਮਾਂ ਨਾਲ ਆਪੇ ਗੱਲ ਕਰ ਲੂੰਗਾ। ਮਨਪ੍ਰੀਤ ਨੇ ਫੋਨ ਕੱਟ ਦਿੱਤਾ ਤੇ ਆਪਣੇ ਭਰਾ ਲਈ ਚਾਹ ਦਾ ਕੱਪ ਲੈ ਕੇ ਜਾਣ ਲੱਗੀ ਤਾਂ ਬਾਹਰ ਬੈਠੀ ਹਰਜਿੰਦਰ ਕੌਰ ਉਹਦੇ ਵੱਲ ਵੇਖਣ ਲੱਗੀ ਤੇ ਕਹਿਣ ਲੱਗੀ, ਉਹ ਕਿਤੋਂ ਦਾ ਰਾਜਕੁਮਾਰ ਨਹੀਂ ਆ ਜਿਹਦੇ ਲਈ ਚਾਹ ਬਣਾ ਕੇ ਲੈ ਕੇ ਚੱਲੀ ਆ। ਇਹਦੀ ਆਓ ਭਗਤ ਕਰਨ ਦੀ ਲੋੜ ਨਹੀਂ ਇੰਨੀ, ਅਸੀਂ ਵੀ ਵੇਖਿਆ ਆ ਕਿ ਇਹ ਸਾਡੀ ਕਿੰਨੀ ਕੁ ਆਓ ਭਗਤ ਕਰਦੇ ਆ। ਮਨਪ੍ਰੀਤ ਚੁੱਪਚਾਪ ਚਾਹ ਦੀ ਟਰੇ ਲੈ ਕੇ ਆਪਣੇ ਭਰਾ ਦੇ ਕੋਲ ਚਲੀ ਗਈ ਤੇ ਉੱਥੇ ਬੈਠਦੇ ਹੋਏ ਬੋਲੀ, ਹੁਣ ਤੂੰ ਇੱਥੇ ਹੀ ਬਹਿ ਕੇ ਪੜ੍ਹਾਈ ਕਰ ਲਈਂ, ਕਮਰੇ ਤੋਂ ਬਾਹਰ ਨਾ ਜਾਈਂ। ਇਹ ਸੁਣ ਕੇ ਭਰਾ ਵੀ ਚੁੱਪ ਹੋ ਗਿਆ। ਕੁਝ ਦੇਰ ਬਾਅਦ ਮਨਪ੍ਰੀਤ ਰਸੋਈ 'ਚ ਜਾ ਕੇ ਰਾਤ ਦੇ ਖਾਣੇ ਦੀ ਤਿਆਰੀ ਕਰਨ ਲੱਗੀ, ਪਰ ਉਦੋਂ ਹੀ ਹਰਜਿੰਦਰ ਕੌਰ ਨੇ ਰਸੋਈ 'ਚ ਆ ਕੇ ਕਿਹਾ ਕਿ ਇਹ ਗੋਭੀ ਕਿਉਂ ਕੱਢ ਕੇ ਰੱਖੀ ਆ? ਤਾਂ ਮਨਪ੍ਰੀਤ ਨੇ ਕਿਹਾ ਕਿ ਮੰਮੀ ਜੀ, ਅੱਜ ਗੋਭੀ ਦੀ ਸਬਜ਼ੀ ਬਣਾ ਲੈਨੀ ਆ। ਇਹ ਸੁਣ ਕੇ ਹਰਜਿੰਦਰ ਕੌਰ ਨੇ ਕਿਹਾ, ਕੋਈ ਲੋੜ ਨਹੀਂ ਗੋਭੀ ਗੂਬੀ ਬਣਾਉਣ ਦੀ, ਚੁੱਪਚਾਪ ਚੌਲ ਬਣਾ ਲੈ ਇਕੱਲੇ। ਹਰਜਿੰਦਰ ਕੌਰ ਗੁੱਸੇ 'ਚ ਬੋਲ ਰਹੀ ਸੀ, ਪਰ ਮਨਪ੍ਰੀਤ ਨੇ ਕਿਹਾ ਕਿ ਮੰਮੀ ਜੀ, ਅੱਜ ਹੀ ਉਹ ਆਇਆ ਆ ਤੇ ਅੱਜ ਹੀ ਉਹਨੂੰ ਇਕੱਲੇ ਚੌਲ ਖਵਾਉਣੇ, ਕੀ ਇਹ ਚੰਗਾ ਲੱਗਦਾ ਆ? ਇਹ ਸੁਣ ਕੇ ਹਰਜਿੰਦਰ ਕੌਰ ਨੇ ਮਨਪ੍ਰੀਤ ਨੂੰ ਘੂਰ ਕੇ ਗੁੱਸੇ 'ਚ ਵੇਖਿਆ ਤੇ ਕਿਹਾ, ਕਿਉਂ, ਆਪਣੇ ਘਰ ਉਹ ਚੌਲ ਨਹੀਂ ਖਾਂਦਾ ਭਲਾ, ਜਿਹੜਾ ਇਹਨੂੰ ਇੱਥੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਚਾਹੀਦੇ ਆ? ਤੇਰੇ ਪੇਕੇ ਕੀ ਬਣਦਾ ਆ? ਤੇਰੇ ਪੇਕਿਆਂ ਨੂੰ ਤਾਂ ਮਹਿਮਾਨ ਸਾਂਭਣੇ ਵੀ ਨਹੀਂ ਆਉਂਦੇ, ਪਰ ਹੁਣ ਵੇਖ ਆਪਣਾ ਭਰਾ ਆਇਆ ਤਾਂ ਕਿਵੇਂ ਗੋਭੀ ਬਣਾਉਣ ਲੱਗੀ ਸੀ। ਬਿਲਕੁਲ ਗੋਭੀ ਨਹੀਂ ਬਣੂਗੀ, ਚੁੱਪਚਾਪ ਚੌਲ ਬਣਾ ਲਾ। ਹਰਜਿੰਦਰ ਕੌਰ ਦੀ ਗੱਲ ਸੁਣ ਕੇ ਮਨਪ੍ਰੀਤ ਦਾ ਦਿਲ ਬਹੁਤ ਦੁਖੀ ਹੋਇਆ। ਮੈਂ ਕਿਹੋ ਜਿਹੀ ਭੈਣ ਆ ਕਿ ਚਾਹ ਕੇ ਵੀ ਆਪਣੇ ਭਰਾ ਨੂੰ ਕੁਝ ਵਧੀਆ ਬਣਾ ਕੇ ਨਹੀਂ ਖਵਾ ਸਕਦੀ। ਮੇਰਾ ਭਰਾ ਇੱਥੇ ਕਿੰਨੀ ਉਮੀਦ ਕਰਕੇ ਆਇਆ ਵਾ, ਪਰ ਮੇਰੀ ਸੱਸ ਉਹਦੀ ਬੇਇੱਜ਼ਤੀ ਜਾਣ ਬੁੱਝ ਕੇ ਕਰਨ ਲੱਗੀ ਆ। ਇਹਦੇ ਤੋਂ ਤਾਂ ਚੰਗਾ ਹੁੰਦਾ ਕਿ ਮੈਂ ਉਹਨੂੰ ਮਨਾ ਹੀ ਕਰ ਦਿੰਦੀ। ਜਿਵੇਂ ਹੀ ਰਾਤ ਨੂੰ ਬਿਕਰਮ ਆਇਆ ਤਾਂ ਬਿਕਰਮ ਦੇ ਹੱਥ 'ਚ ਇੱਕ ਪੈਕਟ ਵੇਖ ਕੇ ਹਰਜਿੰਦਰ ਕੌਰ ਬੋਲੀ, ਬਿਕਰਮ, ਇਹ ਕੀ ਲੈ ਕੇ ਆਇਆ ਆ ਤੇ ਕਿਹਨੂੰ ਪੁੱਛ ਕੇ ਇਹਦੇ ਭਰਾ ਨੂੰ ਇੱਥੇ ਬੁਲਾਇਆ ਆ ਤੂੰ? ਤਾਂ ਬਿਕਰਮ ਨੇ ਆਪਣੀ ਮਾਂ ਦੀ ਗੱਲ ਦਾ ਕੋਈ ਜਵਾਬ ਨਾ ਦਿੱਤਾ ਤੇ ਮਨਪ੍ਰੀਤ ਨੂੰ ਆਵਾਜ਼ ਦਿੱਤੀ। ਜਿਵੇਂ ਹੀ ਮਨਪ੍ਰੀਤ ਬਾਹਰ ਆਈ ਤਾਂ ਉਹਨੂੰ ਬੋਲਿਆ, ਮਨਪ੍ਰੀਤ, ਇਹਦੇ 'ਚ ਮੈਂ ਬਰਗਰ ਪੈਕ ਕਰਵਾ ਕੇ ਲੈ ਕੇ ਆਇਆ ਆ, ਆਪਣੇ ਭਰਾ ਨੂੰ ਦੇ ਦੇ ਤੇ ਇੱਕ ਇੱਕ ਸਾਨੂੰ ਵੀ ਦੇ ਦੇ, ਅਸੀਂ ਵੀ ਖਾ ਲਾਂਗੇ। ਮਨਪ੍ਰੀਤ ਚੁੱਪਚਾਪ ਪੈਕਟ ਲੈ ਕੇ ਚਲੀ ਗਈ, ਪਰ ਹਰਜਿੰਦਰ ਕੌਰ ਦਾ ਮੂੰਹ ਗੁੱਸੇ ਨਾਲ ਲਾਲ ਹੋ ਗਿਆ। ਬੜੀ ਆਓ ਭਗਤ ਕਰਦਾ ਆਪਣੇ ਸਾਲੇ ਦੀ, ਇਹ ਘਰ ਆ ਕੋਈ ਹੋਟਲ ਨਹੀਂ ਜਿਹੜਾ ਇਹਦਾ ਭਰਾ ਇੱਥੇ ਆ ਕੇ ਬਹਿ ਗਿਆ ਆ, ਇਹਦੇ ਲਈ ਕੋਈ ਚੀਜ਼ ਲਿਆਉਣ ਦੀ ਲੋੜ ਨਹੀਂ। ਬਿਕਰਮ ਨੇ ਆਪਣੀ ਮਾਂ ਨੂੰ ਹੌਲੀ ਬੋਲਣ ਦਾ ਇਸ਼ਾਰਾ ਕੀਤਾ ਤੇ ਉਹਦੇ ਕੋਲ ਬਹਿ ਗਿਆ। ਮੰਮੀ, ਮੇਰੇ ਵੀ ਕੁਝ ਰਿਸ਼ਤੇਦਾਰ ਆ, ਜਿਵੇਂ ਤੁਹਾਡੇ ਪੇਕਿਆਂ ਵਾਲੇ ਪਾਪਾ ਦੇ ਹੁੰਦੇ ਸੀ। 3 ਦਿਨਾਂ ਦੀ ਗੱਲ ਆ ਬਸ, ਉਸ ਤੋਂ ਬਾਅਦ ਉਹ ਚਲਾ ਹੀ ਜਾਊਗਾ, ਤਾਂ ਤੈਨੂੰ ਮੂੰਹ ਬਣਾਉਣ ਦੀ ਕੋਈ ਲੋੜ ਨਹੀਂ। ਤੂੰ ਚੌਲ ਬਣਾਉਣ ਨੂੰ ਕਹਿ ਦਿੱਤਾ, ਇਸ ਲਈ ਮੈਂ ਇਹ ਲੈ ਕੇ ਆਇਆ ਆ, ਕਿਉਂਕਿ ਮੈਂ ਕਿਸੇ ਦੀ ਬੇਇੱਜ਼ਤੀ ਨਹੀਂ ਕਰਨਾ ਚਾਹੁੰਦਾ। ਹਰਜਿੰਦਰ ਕੌਰ ਗੁੱਸੇ ਨਾਲ ਤਿਲਮਿਲਾ ਗਈ ਤੇ ਬਿਕਰਮ ਉੱਠ ਕੇ ਆਪਣੇ ਕਮਰੇ 'ਚ ਚਲਾ ਗਿਆ। ਮਨਪ੍ਰੀਤ ਚੁੱਪਚਾਪ ਸਾਰਾ ਖਾਣ ਦਾ ਸਮਾਨ ਆਪਣੇ ਕਮਰੇ 'ਚ ਹੀ ਲੈ ਗਈ ਤੇ ਆਪਣੇ ਭਰਾ ਨੂੰ ਵੀ ਉੱਥੇ ਹੀ ਬੁਲਾ ਲਿਆ। ਉਹਦੇ ਭਰਾ ਨੇ ਬਿਕਰਮ ਨੂੰ ਕਿਹਾ ਕਿ ਭਾਜੀ, ਇੱਥੇ ਮੇਰਾ ਇੱਕ ਦੋਸਤ ਰਹਿੰਦਾ ਆ, ਉਹ ਮੈਨੂੰ ਆਪਣੇ ਪੀਜੀ 'ਚ ਬੁਲਾ ਰਿਹਾ ਆ, ਮੈਂ ਕੱਲ੍ਹ ਉਹਦੇ ਕੋਲ ਚਲਾ ਜਾਊਂਗਾ। ਇਹ ਸੁਣ ਕੇ ਮਨਪ੍ਰੀਤ ਹੈਰਾਨੀ ਨਾਲ ਉਹਨੂੰ ਵੇਖਣ ਲੱਗੀ ਤੇ ਉਹ ਸਮਝ ਗਈ ਸੀ ਕਿ ਉਹਦੇ ਭਰਾ ਨੇ ਮੇਰੀ ਸੱਸ ਦੀਆਂ ਗੱਲਾਂ ਸੁਣ ਲਈਆਂ ਆ। ਹੁਣ ਉਹਨੂੰ ਆਪਣੀ ਸੱਸ ਤੇ ਗੁੱਸਾ ਆ ਰਿਹਾ ਸੀ। ਗੁੱਸੇ ਵਿੱਚ ਉਹਦਾ ਖੂਨ ਖੌਲ ਰਿਹਾ ਸੀ। ਉਹਨੇ ਸੋਚ ਲਿਆ ਕਿ ਜੇ ਉਹ ਐਵੇਂ ਹੀ ਸਹਿੰਦੀ ਰਹੀ ਤਾਂ ਹਰਜਿੰਦਰ ਕੌਰ ਹਮੇਸ਼ਾ ਉਹਦੇ ਨਾਲ ਇਹੋ ਸਭ ਕਰੂਗੀ। ਹੁਣ ਅੱਗੇ ਤੋਂ ਉਹ ਕੁਝ ਵੀ ਬਰਦਾਸ਼ਤ ਨਹੀਂ ਕਰੂਗੀ। ਉਹਨੇ ਆਪਣੇ ਭਰਾ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਨਾ ਰੁਕਿਆ ਤੇ ਚਲਾ ਗਿਆ। ਉਹਦੇ ਜਾਣ ਤੋਂ ਬਾਅਦ ਹਰਜਿੰਦਰ ਕੌਰ ਨੇ ਆਪਣੀ ਕੁੜੀ ਅਮਨ ਨੂੰ ਫੋਨ ਕਰਕੇ ਦੱਸਿਆ, ਅਮਨ ਪੁੱਤ, ਇਹਦਾ ਭਰਾ ਆਇਆ ਸੀ, 3 ਦਿਨ ਇੱਥੇ ਹੀ ਰਹਿਣਾ ਸੀ ਉਹਨੇ, ਪਰ ਉਹ ਇੱਕ ਦਿਨ ਰਹਿ ਕੇ ਚਲਾ ਗਿਆ।
ਤਾਂ ਅਮਨ ਨੇ ਤੁਰੰਤ ਕਿਹਾ ਕਿ ਇਹ ਤਾਂ ਚੰਗਾ ਹੋਇਆ ਮੰਮੀ ਕਿ ਉਹ ਆਪਣੇ ਆਪ ਹੀ ਚਲਾ ਗਿਆ, ਭਾਬੀ ਨੂੰ ਆਪਣੇ ਭਰਾ ਨੂੰ ਸੱਦਣ ਦੀ ਕੀ ਲੋੜ ਸੀ ਭਲਾ? ਤਾਂ ਹਰਜਿੰਦਰ ਕੌਰ ਨੇ ਵੀ ਅਮਨ ਨੂੰ ਕਿਹਾ, ਉਹ ਤਾਂ ਮੈਂ ਕਹਿੰਨੀ ਆ ਕਿ ਮੇਰਾ ਘਰ ਆ, ਕੋਈ ਧਰਮਸ਼ਾਲਾ ਨਹੀਂ ਕਿ ਇਹਦੇ ਪੇਕਿਆਂ ਤੋਂ ਜਿਹੜਾ ਮਰਜ਼ੀ ਆ ਕੇ ਇੱਥੇ ਰਹਿ ਲੂ। ਮੈਂ ਤਾਂ ਕਹਿ ਦਿੱਤਾ ਭਾਈ ਕਿ ਅੱਗੇ ਤੋਂ ਤੇਰਾ ਭਰਾ ਇੱਥੇ ਨਹੀਂ ਆਉਣਾ ਚਾਹੀਦਾ। ਤਾਂ ਇਹ ਗੱਲ ਸੁਣ ਕੇ ਅਮਨ ਕਹਿਣ ਲੱਗੀ ਕਿ ਸਹੀ ਗੱਲ ਆ ਮੰਮੀ, ਆਖਰ ਭਾਬੀ ਦੇ ਪੇਕੇ ਸਾਡੇ ਘਰ ਆ ਕੇ ਕਿਉਂ ਰਹਿਣ ਭਲਾ? ਧੀ ਦੇ ਘਰ ਆ ਕੇ ਭਲਾ ਕੌਣ ਰਹਿੰਦਾ ਆ? ਅੱਛਾ ਮੰਮੀ, ਤੂੰ ਮੇਰੀ ਗੱਲ ਸੁਣ, ਮੈਂ ਕੀ ਕਹਿੰਦੀ ਸਾਂ ਕਿ ਮੇਰੇ ਬੱਚਿਆਂ ਨੂੰ ਕੁਝ ਦਿਨਾਂ ਦੀਆਂ ਛੁੱਟੀਆਂ ਆ, ਤਾਂ ਮੈਂ ਸੋਚਦੀ ਸਾਂ ਕਿ ਤੁਹਾਡੇ ਕੋਲ ਆ ਜਾਂਦੀ ਆ। ਇਹ ਸੁਣ ਕੇ ਹਰਜਿੰਦਰ ਕੌਰ ਖੁਸ਼ ਹੋ ਗਈ ਤੇ ਬੋਲੀ, ਕਿਉਂ ਨਹੀਂ ਪੁੱਤ, ਇਹ ਤੇਰਾ ਹੀ ਘਰ ਆ, ਪ੍ਰਾਹੁਣੇ ਨੂੰ ਵੀ ਨਾਲ ਲੈ ਆਈ, ਉਹ ਤਾਂ ਕਦੀ ਨਹੀਂ ਆਇਆ ਵਿਚਾਰਾ। ਤਾਂ ਅਮਨ ਨੇ ਕਿਹਾ ਕਿ ਐਤਕੀ ਉਹ ਵੀ ਆਉਣਗੇ ਮੰਮੀ ਮੇਰੇ ਨਾਲ, ਕਿਉਂਕਿ ਹੁਣ ਉਹ ਘਰ ਹੀ ਕੰਮ ਕਰਦੇ ਆ, ਸਾਰਾ ਕੰਮ ਲੈਪਟਾਪ ਤੇ ਹੀ ਕਰਨਾ ਹੁੰਦਾ ਆ, ਆਫਿਸ ਜਾਣ ਦੀ ਲੋੜ ਨਹੀਂ ਹੁੰਦੀ। ਮੈਂ ਉਹਨਾਂ ਨੂੰ ਆਪਣੇ ਨਾਲ ਆਉਣ ਲਈ ਬੜੀ ਮੁਸ਼ਕਲ ਨਾਲ ਮਨਾਇਆ ਆ। ਇਹ ਗੱਲ ਸੁਣ ਕੇ ਹਰਜਿੰਦਰ ਕੌਰ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਹਨੇ ਤੁਰੰਤ ਫੋਨ ਕੱਟ ਕੇ ਮਨਪ੍ਰੀਤ ਨੂੰ ਕਿਹਾ, ਬਹੂ ਮੇਰੀ ਗੱਲ ਧਿਆਨ ਨਾਲ ਸੁਣ, ਅਮਨ ਵਾਲਾ ਕਮਰਾ ਚੰਗੀ ਤਰ੍ਹਾਂ ਸਾਫ਼ ਕਰ ਦੇ, ਕਿਉਂਕਿ ਕੱਲ੍ਹ ਅਮਨ ਨੇ ਇੱਥੇ ਆਉਣਾ ਆ ਤੇ ਨਾਲ ਬੱਚੇ ਤੇ ਪ੍ਰਾਹੁਣੇ ਨੇ ਵੀ ਆਉਣਾ ਆ, ਯਾਦ ਰੱਖੀਂ, ਤੇ ਖਾਣ ਪੀਣ ਦੀ ਕੋਈ ਕਮੀ ਨਹੀਂ ਹੋਣੀ ਚਾਹੀਦੀ, ਜਿਵੇਂ ਮੇਰੀ ਧੀ ਕਹੂ ਉਵੇਂ ਹੀ ਕਰੀਂ। ਇਹ ਸੁਣ ਕੇ ਮਨਪ੍ਰੀਤ ਅੰਦਰ ਹੀ ਅੰਦਰ ਗੁੱਸੇ ਨਾਲ ਭਰ ਗਈ, ਜੇ ਮੇਰੇ ਭਰਾ ਨੂੰ ਇੱਥੇ ਆਉਣ ਦੀ ਇਜਾਜ਼ਤ ਨਹੀਂ ਆ ਤਾਂ ਬਿਕਰਮ ਦੀ ਭੈਣ ਨੇ ਇੱਥੇ ਕਿਉਂ ਆਉਣਾ ਆ ਭਲਾ? ਜਿਵੇਂ ਹੀ ਬਿਕਰਮ ਆਫਿਸ ਤੋਂ ਘਰ ਆਇਆ ਤਾਂ ਮਨਪ੍ਰੀਤ ਨੇ ਮੌਕਾ ਮਿਲਦੇ ਹੀ ਬਿਕਰਮ ਨੂੰ ਕਿਹਾ, ਬਿਕਰਮ, ਕੱਲ੍ਹ ਤੇਰੀ ਭੈਣ ਨੇ ਆਪਣੇ ਪਤੀ ਤੇ ਬੱਚਿਆਂ ਨਾਲ ਇੱਥੇ ਆਉਣਾ ਆ, ਮੇਰੇ ਕੋਲੋਂ ਤੇਰੀ ਭੈਣ ਦੀ ਆਓ ਭਗਤ ਨਹੀਂ ਹੋਣੀ, ਕਿਉਂਕਿ ਜਦੋਂ ਮੇਰਾ ਭਰਾ ਆਇਆ ਸੀ ਤਾਂ ਤੇਰੀ ਮਾਂ ਨੇ ਕੀ ਕੀਤਾ ਸੀ ਤੈਨੂੰ ਯਾਦ ਆ ਨਾ? ਇਹ ਸੁਣ ਕੇ ਬਿਕਰਮ ਦਾ ਮੂੰਹ ਸ਼ਰਮ ਨਾਲ ਝੁਕ ਗਿਆ। ਤਾਂ ਮਨਪ੍ਰੀਤ ਨੇ ਗੁੱਸੇ 'ਚ ਕਿਹਾ, ਜਿੱਥੇ ਮੇਰੇ ਭਰਾ ਦੀ ਬੇਇੱਜ਼ਤੀ ਹੋਈ ਆ ਤਾਂ ਇੱਜ਼ਤ ਤੇਰੀ ਭੈਣ ਨੂੰ ਵੀ ਨਹੀਂ ਮਿਲਣੀ ਹੁਣ। ਵੈਸੇ ਵੀ ਅਮਨ ਨੇ ਮੈਨੂੰ ਕਦੀ ਇੱਜ਼ਤ ਦਿੱਤੀ ਹੀ ਨਹੀਂ, ਤਾਂ ਹੁਣ ਬਦਲਾ ਲੈਣ ਦਾ ਟਾਈਮ ਆ ਗਿਆ ਆ। ਬਿਕਰਮ ਨੇ ਮਨਪ੍ਰੀਤ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਮਨਪ੍ਰੀਤ, ਬੇਕਾਰ 'ਚ ਤੂੰ ਮਾਂ ਦੇ ਗੁੱਸੇ ਨੂੰ ਬੜਾਵਾ ਦੇ ਰਹੀ ਆ, ਮੈਂ ਤਾਂ ਤੇਰੇ ਭਰਾ ਦੇ ਨਾਲ ਕੁਝ ਨਹੀਂ ਕੀਤਾ ਸੀ ਨਾ। ਤਾਂ ਮਨਪ੍ਰੀਤ ਨੇ ਗੁੱਸੇ 'ਚ ਕਿਹਾ, ਪਰ ਹੁਣ ਤੋਂ ਰੋਕਿਆ ਵੀ ਨਹੀਂ ਤੁਸੀਂ, ਮੈਂ ਜਾਣਦੀ ਹਾਂ ਕਿ ਅੱਗੇ ਵੀ ਤੁਸੀਂ ਕਦੀ ਨਹੀਂ ਰੋਕੋਗੇ, ਇਸ ਲਈ ਹੁਣ ਤੇਰੀ ਮਾਂ ਨੂੰ ਸਬਕ ਸਿਖਾਉਣਾ ਜ਼ਰੂਰੀ ਆ। ਵਿਕਰਮ ਮਨਪ੍ਰੀਤ ਦੀ ਧਮਕੀ ਤੋਂ ਡਰ ਗਿਆ ਸੀ, ਪਰ ਜਾਣਦਾ ਸੀ ਕਿ ਉਹਦੀ ਮਾਂ ਹਮੇਸ਼ਾ ਐਵੇਂ ਹੀ ਕਰਦੀ ਆ। ਵਿਕਰਮ ਅੰਦਰ ਹੀ ਅੰਦਰ ਡਰ ਰਿਹਾ ਸੀ ਕਿ ਪਤਾ ਨਹੀਂ ਹੁਣ ਮਨਪ੍ਰੀਤ ਕੀ ਕਰੂਗੀ।
ਕਿਤੇ ਮਨਪ੍ਰੀਤ ਕੁਝ ਇਹੋ ਜਿਹਾ ਨਾ ਕਰ ਦੇਵੇ ਕਿ ਘਰ ਕਲੇਸ਼ ਹੀ ਪੈ ਜਾਏ। ਅਗਲੇ ਦਿਨ ਨਾਸ਼ਤੇ ਦੇ ਵੇਲੇ ਅਮਨ ਆਪਣੇ ਪਤੀ ਤੇ ਬੱਚਿਆਂ ਦੇ ਨਾਲ ਆ ਗਈ। ਹਰਜਿੰਦਰ ਕੌਰ ਸਾਰਿਆਂ ਨੂੰ ਵੇਖ ਕੇ ਖੁਸ਼ ਹੋਈ ਤੇ ਬੋਲੀ, "ਬੜੇ ਦਿਨਾਂ ਬਾਅਦ ਆਪਾਂ ਸਾਰੇ ਇਕੱਠੇ ਬਹਿ ਕੇ ਖਾਣਾ ਖਾਵਾਂਗੇ। ਬੱਚਿਓ, ਤੁਹਾਨੂੰ ਜੋ ਚਾਹੀਦਾ ਆ ਨਾ, ਆਪਣੀ ਮਾਮੀ ਨੂੰ ਦੱਸ ਦਿਓ।" ਵਿਕਰਮ ਇਹ ਵੇਖ ਕੇ ਹੈਰਾਨ ਸੀ, ਕਿਉਂਕਿ ਉਹ ਜਾਣਦਾ ਸੀ ਕਿ ਹੁਣ ਹਮੇਸ਼ਾ ਵਾਂਗ ਮਨਪ੍ਰੀਤ ਉੱਤੇ ਕੰਮ ਦਾ ਬੋਝ ਆ ਗਿਆ ਆ, ਕਿਉਂਕਿ ਅਮਨ ਤਾਂ ਕਿਸੇ ਕੰਮ ਨੂੰ ਹੱਥ ਨਹੀਂ ਲਾਉਂਦੀ। ਹਰਜਿੰਦਰ ਕੌਰ ਨੇ ਮਨਪ੍ਰੀਤ ਨੂੰ ਕਿਹਾ ਕਿ ਬਹੂ, ਛੇਤੀ ਆਲੂ ਵਾਲੇ ਪਰੌਂਠੇ ਬਣਾ ਲਾ, ਮੇਰੇ ਜਵਾਈ ਨੂੰ ਆਲੂ ਦੇ ਪਰੌਂਠੇ ਬੜੇ ਪਸੰਦ ਆ। ਮਨਪ੍ਰੀਤ ਪਹਿਲਾਂ ਹੀ ਗੁੱਸੇ ਨਾਲ ਉਬਲ ਰਹੀ ਸੀ ਤੇ ਹੁਣ ਉਹਨੂੰ ਦੁਬਾਰਾ ਨਾਸ਼ਤਾ ਬਣਾਉਣਾ ਪੈ ਰਿਹਾ ਸੀ, ਕਿਉਂਕਿ ਅਮਨ ਨੇ ਤਾਂ ਕਿਹਾ ਸੀ ਕਿ ਉਹ ਦੁਪਹਿਰ ਨੂੰ ਆਊਗੀ, ਪਰ ਨਾਸ਼ਤੇ ਵੇਲੇ ਹੀ ਪਹੁੰਚ ਗਈ। ਹੁਣ ਮਨਪ੍ਰੀਤ ਮਨ ਹੀ ਮਨ ਸੋਚਦੀ ਸੀ ਕਿ ਇਹੋ ਜਿਹਾ ਕੀ ਕਰੇ ਜਿਹਦੇ ਨਾਲ ਸੱਸ ਤੇ ਨਨਾਣ ਦੀ ਅਕਲ ਟਿਕਾਣੇ ਆ ਜਾਵੇ। ਉਹਨੇ ਰਸੋਈ 'ਚ ਜਾ ਕੇ ਆਲੂ ਉਬਲਣ ਲਈ ਰੱਖ ਦਿੱਤੇ ਤਾਂ ਪਿੱਛੋਂ ਅਮਨ ਨੇ ਆਵਾਜ਼ ਦੇ ਕੇ ਕਿਹਾ, "ਭਾਬੀ, ਬੱਚਿਆਂ ਲਈ ਮੈਗੀ ਬਣਾ ਦੀਂ, ਇਹ ਆਲੂ ਦੇ ਪਰੌਂਠੇ ਨਹੀਂ ਖਾਂਦੇ।" ਆਪਣੇ ਭਰਾ ਦੀ ਬੇਇੱਜ਼ਤੀ ਸਹਿਣ ਕਰਨ ਵਾਲੀ ਮਨਪ੍ਰੀਤ ਨੂੰ ਹੁਣ ਇੱਕ ਇੱਕ ਕੰਮ ਭਾਰੀ ਲੱਗ ਰਿਹਾ ਸੀ। ਮਨ ਹੀ ਮਨ ਗੁੱਸੇ ਦਾ ਜਵਾਲਾਮੁਖੀ ਖੌਲ ਰਿਹਾ ਸੀ ਤੇ ਹਜੇ ਕੁਝ ਕਹਿ ਵੀ ਨਹੀਂ ਪਾ ਰਹੀ ਸੀ। ਆਲੂ ਉਬਲ ਜਾਣ ਤੋਂ ਬਾਅਦ ਉਹਨੇ ਸਾਰੇ ਆਲੂ ਆਪਣੀ ਸੱਸ ਦੇ ਸਾਹਮਣੇ ਲਿਜਾ ਕੇ ਰੱਖ ਦਿੱਤੇ ਤੇ ਬੋਲੀ, "ਮੰਮੀ ਜੀ, ਤੁਸੀਂ ਆਲੂ ਛਿੱਲ ਦਿਓ, ਉਦੋਂ ਤੱਕ ਮੈਂ ਆਟਾ ਗੁੰਨ ਲੈਂਦੀ ਹਾਂ ਤੇ ਮੈਗੀ ਅਮਨ ਤੂੰ ਆਪ ਬਣਾ ਲਾ, ਕਿਉਂਕਿ ਇਹਨਾਂ ਨੂੰ ਮੇਰੇ ਹੱਥ ਦੀ ਮੈਗੀ ਪਸੰਦ ਨਹੀਂ ਆਉਣੀ।" ਇਹ ਵੇਖ ਕੇ ਸੱਸ ਤੇ ਅਮਨ ਹੈਰਾਨ ਰਹਿ ਗਈਆਂ। "ਬਹੂ, ਤੂੰ ਆਪਣੀ ਨਨਾਣ ਨੂੰ ਕੰਮ ਕਰਨ ਨੂੰ ਕਹਿ ਰਹੀ ਆਂ?" ਤਾਂ ਮਨਪ੍ਰੀਤ ਨੇ ਝੱਟ ਕਹਿ ਦਿੱਤਾ ਕਿ ਨਹੀਂ ਮੰਮੀ ਜੀ, ਮੈਂ ਕੰਮ ਨਹੀਂ ਕਹਿ ਰਹੀ, ਬਲਕਿ ਬੱਚਿਆਂ ਲਈ ਮੈਗੀ ਬਣਾਉਣ ਨੂੰ ਕਹਿ ਰਹੀ ਹਾਂ, ਕਿਉਂਕਿ ਮੈਨੂੰ ਮੈਗੀ ਬਣਾਉਣੀ ਨਹੀਂ ਆਉਂਦੀ। ਆਪਣੇ ਜਵਾਈ ਦੇ ਸਾਹਮਣੇ ਹਰਜਿੰਦਰ ਕੌਰ ਕੁਝ ਨਾ ਕਹਿ ਸਕੀ ਤੇ ਚੁੱਪਚਾਪ ਬਹਿ ਕੇ ਆਲੂ ਛਿੱਲਣ ਲੱਗ ਪਈ। ਸਾਰਾ ਕੰਮ ਹੋ ਜਾਣ ਤੋਂ ਬਾਅਦ ਜਦੋਂ ਮਨਪ੍ਰੀਤ ਪਰੌਂਠੇ ਪਕਾਉਣ ਲੱਗੀ ਤਾਂ ਅਮਨ ਦੇ ਘਰ ਵਾਲੇ ਨੇ ਚਟਨੀ ਮੰਗੀ। ਇਹ ਸੁਣਦੇ ਹੀ ਮਨਪ੍ਰੀਤ ਨੇ ਕਿਹਾ ਕਿ ਅਮਨ, ਮੇਰੇ ਕੋਲੋਂ ਦੋ ਦੋ ਕੰਮ ਇਕੱਠੇ ਨਹੀਂ ਹੋਣੇ, ਤੂੰ ਇੱਕ ਕੰਮ ਕਰ, ਤੂੰ ਆਪਣੇ ਘਰ ਵਾਲੇ ਨੂੰ ਚਟਨੀ ਬਣਾ ਕੇ ਦੇ ਦੇ। ਇਹ ਸੁਣ ਕੇ ਅਮਨ ਅੰਦਰ ਹੀ ਅੰਦਰ ਗੁੱਸੇ ਨਾਲ ਸੜ ਗਈ। ਉਹਨੇ ਗੁੱਸੇ ਵਿੱਚ ਆਪਣੀ ਮਾਂ ਨੂੰ ਕਿਹਾ ਕਿ ਇਹਦੀ ਇੰਨੀ ਹਿੰਮਤ ਕਿ ਇਹ ਮੈਨੂੰ ਵਾਰ-ਵਾਰ ਕੰਮ ਕਰਨ ਨੂੰ ਕਹਿੰਦੀ ਆ, ਮੈਂ ਕੀ ਇੱਥੇ ਕੰਮ ਕਰਨ ਆਈ ਆ? ਤਾਂ ਹਰਜਿੰਦਰ ਕੌਰ ਬੋਲੀ ਕਿ ਇਹਦੇ ਤੇਵਰ ਤਾਂ ਮੈਂ ਢਿੱਲੇ ਕਰੂੰਗੀ, ਤੂੰ ਚਿੰਤਾ ਨਾ ਕਰ, ਅਜੇ ਮੈਂ ਜਵਾਈ ਦੇ ਸਾਹਮਣੇ ਕੁਝ ਨਹੀਂ ਕਹਿ ਸਕਦੀ। ਹੁਣ ਹਰਜਿੰਦਰ ਕੌਰ ਕਿਸੇ ਮੌਕੇ ਦੀ ਉਡੀਕ ਵਿੱਚ ਸੀ। ਜਿਵੇਂ ਹੀ ਅਗਲੇ ਦਿਨ ਅਮਨ ਦਾ ਘਰ ਵਾਲਾ ਕਿਸੇ ਕੰਮ ਲਈ ਆਪਣੇ ਆਫਿਸ ਗਿਆ ਤਾਂ ਹਰਜਿੰਦਰ ਕੌਰ ਨੂੰ ਮੌਕਾ ਮਿਲ ਗਿਆ ਮਨਪ੍ਰੀਤ ਨਾਲ ਲੜਾਈ ਕਰਨ ਦਾ। ਪਰ ਜਿਵੇਂ ਹੀ ਉਹ ਮਨਪ੍ਰੀਤ ਦੇ ਕਮਰੇ 'ਚ ਗਈ ਤਾਂ ਵੇਖਿਆ ਕਿ ਉਹ ਆਪਣੇ ਬੈਗ 'ਚ ਕੱਪੜੇ ਪਾ ਰਹੀ ਸੀ। ਇਹ ਵੇਖਦੇ ਹਰਜਿੰਦਰ ਕੌਰ ਗੁੱਸੇ 'ਚ ਬੋਲੀ, "ਬਹੂ, ਇਹ ਕੀ ਹੋ ਰਿਹਾ ਆ? ਇਹ ਕੱਪੜੇ ਕਿਉਂ ਪੈਕ ਕਰਦੀ ਆ?" ਤਾਂ ਮਨਪ੍ਰੀਤ ਨੇ ਸੁਣ ਕੇ ਵੀ ਆਪਣੀ ਸੱਸ ਦੀ ਗੱਲ ਨੂੰ ਅਣਸੁਣਿਆ ਕੀਤਾ।
ਅਮਨ ਨੇ ਗੁੱਸੇ ਵਿੱਚ ਕਿਹਾ ਕਿ ਮੰਮੀ, ਗੁੱਸੇ ਤਾਂ ਸਾਨੂੰ ਹੋਣਾ ਚਾਹੀਦਾ ਆ, ਪਰ ਇਹ ਤਾਂ ਉਲਟਾ ਸਾਨੂੰ ਆਪਣਾ ਗੁੱਸਾ ਵਿਖਾ ਰਹੀ ਆ ਤੇ ਜਵਾਬ ਵੀ ਨਹੀਂ ਦਿੰਦੀ ਅੱਗੋਂ। ਤੁਸੀਂ ਜਰਾ ਵਿਕਰਮ ਨੂੰ ਫੋਨ ਕਰਕੇ ਤਾਂ ਪੁੱਛੋ। ਹਰਜਿੰਦਰ ਕੌਰ ਨੇ ਤੁਰੰਤ ਆਪਣੇ ਮੁੰਡੇ ਨੂੰ ਫੋਨ ਕੀਤਾ ਤੇ ਕਿਹਾ ਕਿ ਮਹਾਰਾਣੀ ਕਿੱਥੇ ਚੱਲੀ ਆ ਕੱਪੜੇ ਪੈਕ ਕਰਕੇ? ਇਹ ਸੁਣ ਕੇ ਵਿਕਰਮ ਦੇ ਹੋਸ਼ ਉੱਡ ਗਏ ਤੇ ਉਹ ਤੁਰੰਤ ਆਫਿਸ ਦਾ ਸਾਰਾ ਕੰਮ ਛੱਡ ਛੁੱਡ ਕੇ ਦੌੜਿਆ ਘਰ ਆਇਆ। ਆ ਕੇ ਵੇਖਿਆ ਤਾਂ ਮਨਪ੍ਰੀਤ ਆਪਣੇ ਕੱਪੜੇ ਪੈਕ ਕਰ ਚੁੱਕੀ ਸੀ। ਡਰਾਇੰਗ ਰੂਮ ਵਿੱਚ ਬੈਠੀ ਅਮਨ ਤੇ ਹਰਜਿੰਦਰ ਕੌਰ ਨੇ ਵਿਕਰਮ ਨੂੰ ਵੇਖਦੇ ਕਿਹਾ, ਹੁਣ ਮੇਰੀ ਕੁੜੀ ਆਈ ਆ ਤਾਂ ਇਹ ਆਕੜ ਵਿਖਾਉਂਦੀ ਆ। ਮੇਰੀ ਕੁੜੀ ਦਾ ਇੱਥੇ ਆਉਣਾ ਇਹਨੂੰ ਚੰਗਾ ਨਹੀਂ ਲੱਗਦਾ। ਹੁਣ ਤਾਂ ਇਹ ਮੇਰੀ ਕੁੜੀ ਕੋਲੋਂ ਵੀ ਕੰਮ ਕਰਵਾਉਂਦੀ ਆ, ਉੱਤੋਂ ਮੈਂ ਤਾਂ ਇਹਨੂੰ ਕੁਝ ਕਿਹਾ ਵੀ ਨਹੀਂ, ਇਹ ਫਿਰ ਵੀ ਆਪਣੇ ਕੱਪੜੇ ਪੈਕ ਕਰਕੇ ਪਤਾ ਨਹੀਂ ਕਿੱਥੇ ਚੱਲੀ ਆ। ਨਾ ਕੁਝ ਬੋਲਦੀ ਆ ਤੇ ਨਾ ਕੁਝ ਦੱਸਦੀ ਆ। ਘਰ ਨਨਾਣ ਆਈ ਆ ਤੇ ਇਹ ਜਾਣ ਦੀ ਤਿਆਰੀ ਵਿੱਚ ਆ, ਘਰ ਦੇ ਕੰਮਾਂ ਦੀ ਇਹਨੂੰ ਕੋਈ ਫਿਕਰ ਹੀ ਨਹੀਂ। ਇੰਨੇ ਨੂੰ ਮਨਪ੍ਰੀਤ ਆਪਣਾ ਬੈਗ ਲੈ ਕੇ ਕਮਰੇ ਤੋਂ ਬਾਹਰ ਆ ਗਈ ਤਾਂ ਵਿਕਰਮ ਨੇ ਵੇਖਦੇ ਹੀ ਪੁੱਛਿਆ, ਮਨਪ੍ਰੀਤ, ਤੂੰ ਕਿੱਥੇ ਚੱਲੀ ਆ? ਤੂੰ ਤਾਂ ਮੈਨੂੰ ਕੁਝ ਦੱਸਿਆ ਵੀ ਨਹੀਂ ਆ। ਤਾਂ ਮਨਪ੍ਰੀਤ ਨੇ ਆਪਣੀ ਸੱਸ ਤੇ ਨਨਾਣ ਵੱਲ ਵੇਖ ਕੇ ਕਿਹਾ, ਤੈਨੂੰ ਦੱਸਣ ਦੀ ਕੀ ਲੋੜ ਆ? ਤੂੰ ਘਰ ਦਾ ਮਾਲਕ ਤਾਂ ਹੈ ਨਹੀਂ। ਤੇਰੀ ਮਾਂ ਨੂੰ ਮੈਂ ਪੁੱਛਣਾ ਨਹੀਂ ਚਾਹੁੰਦੀ, ਕਿਉਂਕਿ ਮੈਂ ਤੇਰੀ ਮਾਂ ਦੀ ਨੌਕਰ ਨਹੀਂ ਲੱਗੀ। ਇਹ ਸੁਣਦੇ ਹਰਜਿੰਦਰ ਕੌਰ ਅੱਗ ਬਬੂਲਾ ਹੋ ਗਈ ਤੇ ਬੋਲੀ, ਕੀ ਅਸੀਂ ਤੇਰੇ ਨੌਕਰ ਆ ਜਿਹੜਾ ਤੂੰ ਸਾਰੇ ਕੰਮ ਸਾਡੇ ਕੋਲੋਂ ਕਰਵਾਉਂਦੀ ਆ? ਇਹ ਸੁਣ ਕੇ ਤਾਂ ਮਨਪ੍ਰੀਤ ਦੇ ਗੁੱਸੇ ਦਾ ਜਵਾਲਾਮੁਖੀ ਫੁੱਟ ਗਿਆ। ਆਪਣਾ ਕੰਮ ਕਿਹਨੂੰ ਕਹਿੰਨੀ ਆ ਮੈਂ? ਕਿਹਨੇ ਕਿਹਾ ਤੁਹਾਨੂੰ ਕਿ ਇਹ ਸਾਰੇ ਮੇਰੇ ਕੰਮ ਆ? ਕੀ ਤੁਸੀਂ ਮੈਨੂੰ ਖਰੀਦ ਕੇ ਲਿਆਏ ਹੋ? ਤੁਹਾਡੀ ਇਹ ਕੁੜੀ ਜਿਹੜੀ ਹਰ ਮਹੀਨੇ 15-15 ਦਿਨ ਇੱਥੇ ਆ ਕੇ ਬੈਠੀ ਰਹਿੰਦੀ ਆ, ਉਦੋਂ ਤਾਂ ਤੁਹਾਡਾ ਰਾਸ਼ਨ ਨਹੀਂ ਮੁੱਕਦਾ, ਪਰ ਮੇਰਾ ਭਰਾ 3 ਦਿਨ ਆਇਆ ਸੀ ਤਾਂ ਇਹ ਘਰ ਤੁਹਾਨੂੰ ਧਰਮਸ਼ਾਲਾ ਲੱਗਣ ਲੱਗਾ। ਕਿ ਇੱਕ ਭਰਾ ਆਪਣੀ ਭੈਣ ਦੇ ਘਰ ਨਹੀਂ ਆ ਕੇ ਰਹਿ ਸਕਦਾ? ਜੇ ਤੁਹਾਨੂੰ ਮੇਰੇ ਭਰਾ ਦਾ ਇੱਥੇ ਆਉਣਾ ਬਰਦਾਸ਼ਤ ਨਹੀਂ, ਤਾਂ ਮੈਨੂੰ ਵੀ ਆਪਣੇ ਪਤੀ ਦੀ ਭੈਣ ਦਾ ਇੱਥੇ ਆਉਣਾ ਬਰਦਾਸ਼ਤ ਨਹੀਂ। ਇਸ ਲਈ ਜੇ ਤੁਹਾਡੀ ਕੁੜੀ ਇੱਥੇ ਰਹੂਗੀ ਤਾਂ ਮੈਂ ਨਹੀਂ ਇੱਥੇ ਰਹਿਣਾ। ਤੁਹਾਡੀ ਕੁੜੀ ਇੱਥੇ ਆ ਕੇ ਆਰਾਮ ਕਰਨਾ ਚਾਹੁੰਦੀ ਆ ਨਾ, ਤਾਂ ਇਹਨੂੰ ਕਹਿ ਦਿਓ ਕਿ ਆਪਣੇ ਨਾਲ ਇੱਕ ਨੌਕਰ ਨੂੰ ਵੀ ਲੈ ਕੇ ਆਇਆ ਕਰੇ। ਇੱਥੇ ਇਹਦਾ ਕੋਈ ਨੌਕਰ ਨਹੀਂ ਲੱਗਾ। ਹਰਜਿੰਦਰ ਕੌਰ ਨੇ ਗੁੱਸੇ 'ਚ ਆਪਣੇ ਮੁੰਡੇ ਵਿਕਰਮ ਵੱਲ ਵੇਖ ਕੇ ਕਿਹਾ, ਤੂੰ ਇੱਥੇ ਖੜਾ ਖੜਾ ਕੀ ਵੇਖਦਾ ਆ? ਇਹਦੀ ਜ਼ਬਾਨ ਬੰਦ ਕਿਉਂ ਨਹੀਂ ਕਰਵਾਉਂਦਾ? ਤਾਂ ਮਨਪ੍ਰੀਤ ਨੇ ਗੁੱਸੇ 'ਚ ਆਪਣੀ ਸੱਸ ਨੂੰ ਕਿਹਾ, ਇਹ ਮੇਰੀ ਜ਼ਬਾਨ ਬੰਦ ਕਿਉਂ ਕਰੂਗਾ? ਇਹਨੂੰ ਤਾਂ ਹਰ ਗੱਲ ਦੀ ਇਜਾਜ਼ਤ ਤੁਹਾਡੇ ਕੋਲੋਂ ਲੈਣੀ ਪੈਂਦੀ ਆ ਨਾ। ਇਹਦੀ ਇੰਨੀ ਹੈਸੀਅਤ ਕਿੱਥੇ ਕਿ ਆਪਣੇ ਘਰ 'ਚ ਆਪਣੀ ਮਰਜ਼ੀ ਨਾਲ ਕੁਝ ਕਰ ਸਕੇ। ਮਨਪ੍ਰੀਤ ਦੀਆਂ ਇਹ ਗੱਲਾਂ ਸੁਣ ਕੇ ਜਿਵੇਂ ਕਿ ਵਿਕਰਮ ਦਾ ਜ਼ਮੀਰ ਜਾਗ ਗਿਆ ਹੋਵੇ। ਕਿਹਨੇ ਕਿਹਾ ਕਿ ਮੈਂ ਕੁਝ ਕਹਿ ਨਹੀਂ ਸਕਦਾ? ਮੈਂ ਵੀ ਸਭ ਕੁਝ ਵੇਖਦਾ ਆ ਕਿ ਕਿਹਦੇ ਨਾਲ ਕੀ ਗਲਤ ਹੁੰਦਾ ਆ। ਮੰਮੀ, ਜੇ ਕਿਸੇ ਭਰਾ ਦਾ ਆਪਣੀ ਭੈਣ ਦੇ ਘਰ ਆਉਣਾ ਇੰਨਾ ਗਲਤ ਆ, ਤਾਂ ਅਮਨ ਦਾ ਤੇ ਮੇਰਾ ਰਿਸ਼ਤਾ ਅੱਜ ਤੋਂ ਖਤਮ।
ਮੈਂ ਉਹਦੇ ਘਰ ਕਦੀ ਨਹੀਂ ਜਾਊਂਗਾ, ਤੇ ਜੇ ਮਨਪ੍ਰੀਤ ਆਪਣੇ ਭਰਾ ਦੀ ਬੇਇੱਜ਼ਤੀ ਦਾ ਬਦਲਾ ਲੈ ਰਹੀ ਆ ਤਾਂ ਮੈਂ ਨਹੀਂ ਕੁਝ ਕਹਿ ਸਕਦਾ। ਅਮਨ, ਜੇ ਤੇਰੇ ਭਰਾ ਦੀ ਬੇਇੱਜ਼ਤੀ ਹੁੰਦੀ ਹੋਵੇ ਤਾਂ ਤੂੰ ਕੀ ਕਰਦੀ?" ਇਹ ਸੁਣ ਕੇ ਮਨਪ੍ਰੀਤ ਨੇ ਝੱਟ ਕਿਹਾ, "ਬਿਕਰਮ, ਇਹ ਕੁਝ ਨਾ ਕਹਿੰਦੀ, ਕਿਉਂਕਿ ਉਹਦੀ ਨਜ਼ਰ ਵਿੱਚ ਤਾਂ ਭਰਾ ਸਿਰਫ ਦੇਣ ਲਈ ਹੁੰਦਾ ਆ। ਭਰਾ ਦਾ ਮਾਣ ਸਨਮਾਨ ਉਹਦੀਆਂ ਨਜ਼ਰਾਂ ਵਿੱਚ ਕੋਈ ਮਾਇਨੇ ਨਹੀਂ ਰੱਖਦਾ। ਐਵੇਂ ਹੁੰਦਾ ਤਾਂ ਇਹ ਆਪਣੇ ਭਰਾ ਦੀ ਘਰਵਾਲੀ ਦੀ ਬੇਇੱਜ਼ਤੀ ਕਿਉਂ ਕਰਦੀ? ਹੁਣ ਮੈਂ ਚੱਲੀ ਆਂ ਤੇ ਜਦੋਂ ਮੇਰਾ ਦਿਲ ਕਰੂਗਾ ਮੈਂ ਆਪੇ ਵਾਪਸ ਆ ਜਾਊਂਗੀ। ਆਪਣੀ ਮਾਂ ਨੂੰ ਕਹਿ ਦੇ ਕਿ ਆਪਣੀ ਕੁੜੀ ਦਾ ਖਿਆਲ ਆਪੇ ਰੱਖ ਲਵੇ।" ਅਮਨ ਤੇ ਹਰਜਿੰਦਰ ਕੌਰ ਮਨਪ੍ਰੀਤ ਨੂੰ ਵੇਖਦੀਆਂ ਰਹਿ ਗਈਆਂ। ਉਹਨੇ ਸੋਚਿਆ ਵੀ ਨਹੀਂ ਸੀ ਕਿ ਮਨਪ੍ਰੀਤ ਇਸ ਤਰ੍ਹਾਂ ਇੱਕ ਦਿਨ ਫਟ ਜਾਊਗੀ। ਮਨਪ੍ਰੀਤ ਬੈਗ ਲੈ ਕੇ ਚਲੀ ਗਈ ਤੇ ਸਾਰੇ ਵੇਖਦੇ ਰਹਿ ਗਏ। ਵਿਕਰਮ ਨੇ ਆਪਣੀ ਮਾਂ ਨੂੰ ਕਿਹਾ ਕਿ ਵੇਖਿਆ ਮਾਂ, ਕੀਤੇ ਗਏ ਕਰਮ ਕਿਸ ਤਰ੍ਹਾਂ ਵਾਪਸ ਮੁੜ ਕੇ ਆਉਂਦੇ ਆ। ਜਿਸ ਬਹੂ ਨੂੰ ਤੁਸੀਂ ਇੰਨਾ ਦਬਾ ਕੇ ਰੱਖਣਾ ਚਾਹੁੰਦੇ ਸੀ, ਅੱਜ ਉਸੇ ਬਹੂ ਨੇ ਤੁਹਾਨੂੰ ਜਵਾਬ ਦੇ ਦਿੱਤਾ ਆ। ਹੁਣ ਕੀ ਕਹੋਗੇ ਆਪਣੇ ਰਿਸ਼ਤੇਦਾਰਾਂ ਨੂੰ? ਤਾਂ ਉਦੋਂ ਹੀ ਅਮਨ ਨੇ ਆਪਣੀ ਮਾਂ ਨੂੰ ਕਿਹਾ ਕਿ ਮੰਮੀ, ਮੈਂ ਵੀ ਆਪਣੇ ਘਰ ਚੱਲੀ ਆਂ, ਜਦ ਮੇਰੀ ਇੱਥੇ ਕੋਈ ਇੱਜ਼ਤ ਹੀ ਨਹੀਂ ਤਾਂ ਰਹਿ ਕੇ ਕੀ ਕਰਾਂ? ਤਾਂ ਹਰਜਿੰਦਰ ਕੌਰ ਇਹ ਸੁਣ ਕੇ ਜਿਵੇਂ ਨੀਂਦ ਵਿੱਚੋਂ ਜਾਗ ਗਈ ਹੋਵੇ। ਉਹਨੂੰ ਅਮਨ ਦੀ ਇਹ ਗੱਲ ਚੰਗੀ ਨਾ ਲੱਗੀ। "ਤੇਰੇ ਲਈ ਮੈਂ ਹਮੇਸ਼ਾ ਆਪਣੀ ਬਹੂ ਦਾ ਅਪਮਾਨ ਕੀਤਾ ਤੇ ਤੂੰ ਕਹਿੰਦੀ ਆ ਕਿ ਤੇਰੀ ਇੱਥੇ ਕੋਈ ਇੱਜ਼ਤ ਨਹੀਂ ਆ। ਅਪਮਾਨ ਤੇਰਾ ਨਹੀਂ, ਬਲਕਿ ਮੈਂ ਤੇਰੇ ਚੱਕਰ 'ਚ ਆਪਣੀ ਬਹੂ ਦਾ ਅਪਮਾਨ ਕਰਦੀ ਰਹੀ। ਤੂੰ ਆਪਣੇ ਘਰ ਵਾਪਸ ਇਸੇ ਲਈ ਚੱਲੀ ਆ ਨਾ ਕਿ ਹੁਣ ਇੱਥੇ ਤੈਨੂੰ ਘਰ ਦਾ ਕੰਮ ਕਰਨਾ ਪੈਣਾ ਆ, ਕਿਉਂਕਿ ਕੰਮ ਕਰਨ ਵਾਲੀ ਤਾਂ ਚਲੀ ਗਈ।" ਇਹ ਸੁਣ ਕੇ ਅਮਨ ਦਾ ਮੂੰਹ ਲਟਕ ਗਿਆ, ਕਿਉਂਕਿ ਹਰਜਿੰਦਰ ਕੌਰ ਸੱਚ ਬੋਲ ਰਹੀ ਸੀ। ਕੁਝ ਦੇਰ ਬਾਅਦ ਅਮਨ ਚਲੀ ਗਈ ਤੇ ਹਰਜਿੰਦਰ ਕੌਰ ਆਪਣੇ ਆਪ ਨੂੰ ਕੋਸਣ ਲੱਗੀ ਕਿ ਮੈਂ ਆਪਣੀ ਬਹੂ ਦੇ ਨਾਲ ਐਵੇਂ ਕਿਉਂ ਕੀਤਾ। ਫਿਰ ਉਹਨੇ ਮਨਪ੍ਰੀਤ ਨੂੰ ਫੋਨ ਕੀਤਾ ਤੇ ਆਪਣੀ ਗਲਤੀ ਲਈ ਮਾਫੀ ਮੰਗਣ ਲੱਗੀ ਤੇ ਮਨਪ੍ਰੀਤ ਨਾਲ ਉਹਨੇ ਵਾਅਦਾ ਕੀਤਾ ਕਿ ਪੁੱਤ, ਜ਼ਿੰਦਗੀ 'ਚ ਮੈਂ ਕਦੀ ਵੀ ਤੇਰੇ ਕਿਸੇ ਰਿਸ਼ਤੇਦਾਰ ਨੂੰ ਭੁੱਲ ਕੇ ਵੀ ਕੋਈ ਗੱਲ ਨਹੀਂ ਕਰੂੰਗੀ। ਬਹੂ, ਤੂੰ ਮੈਨੂੰ ਮਾਫ ਕਰ ਦੇ। ਜਿਹੜੀ ਕੁੜੀ ਲਈ ਮੈਂ ਤੇਰੇ ਨਾਲ ਲੜਦੀ ਰਹੀ, ਝਗੜਦੀ ਰਹੀ, ਅੱਜ ਉਹ ਮੈਨੂੰ ਇਕੱਲੀ ਨੂੰ ਛੱਡ ਕੇ ਚਲੀ ਗਈ ਆ। ਇੰਨੀ ਗੱਲ ਕਰਕੇ ਹਰਜਿੰਦਰ ਕੌਰ ਰੋਣ ਲੱਗ ਪਈ। ਤਾਂ ਆਪਣੀ ਸੱਸ ਦਾ ਰੋਣਾ ਵੇਖ ਕੇ ਮਨਪ੍ਰੀਤ ਦਾ ਦਿਲ ਵੀ ਪਿਘਲ ਗਿਆ ਤੇ ਉਹਨੇ ਆਪਣੀ ਸੱਸ ਨੂੰ ਮਾਫ ਕਰ ਦਿੱਤਾ ਤੇ ਖੁਸ਼ੀ-ਖੁਸ਼ੀ ਆਪਣੇ ਘਰ ਆ ਗਈ। ਉਹਦੇ ਦਿਲ ਨੂੰ ਇੰਨਾ ਹੀ ਬਹੁਤ ਸਕੂਨ ਸੀ ਕਿ ਮੇਰੀ ਸੱਸ ਦੀਆਂ ਆਖਿਰ ਅੱਖਾਂ ਖੁੱਲ੍ਹ ਹੀ ਗਈਆਂ ਆ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।